ਤੋ ਅੱਜ ਦੀ ਵੀਡੀਓ ਬਣਾ ਰਹੇ ਆਪਾਂ ਪਿੰਡ ਅਠੂਰਾ ਤਹਿਸੀਲ ਜਗਰਾਉਂ ਤੇ ਜ਼ਿਲ੍ਹਾ ਇਹਨੂੰ ਲੁਧਿਆਣਾ ਪੈ ਜਾਂਦਾਗਾ ਆਸੇ ਪਾਸੇ ਦੇ ਜੇ ਆਪਾਂ ਪਿੰਡਾਂ ਦੀ ਗੱਲ ਕਰਗੇ ਤਾਂ ਇੱਕ ਪਾਸੇ ਚਾ ਕਰ ਰਹੇ ਜਾਂਦਾ ਲੱਖਾ ਬੁਰਜਗਲਾਲਾ ਇੱਕ ਪਾਸੇ ਰਾਮਾ ਤੇ ਛੀਨੀ ਵਾਲ ਇਹ ਪਿੰਡ ਆਸੇ ਪਾਸੇ ਦੇ ਰਹ ਜਾਂਦੇ ਆਗੇ ਤੇ ਬਾਕੀ ਅਠੂਰ ਪਿੰਡ ਮਸ਼ਹੂਰ ਆ ਤੁਸੀਂ ਸਾਰੇ ਹੀ ਜਾਣਦੇ ਹੋਗੇ ਤੇ ਸਾਹਮਣੇ ਜਿਹੜੀ ਤੁਸੀਂ ਝੋਟੀ ਦੇਖ ਰਹੇ ਹੋ ਇਹ ਵਿਕਾਊ ਆਗੀ ਕਰਦੇ ਪਸ਼ੂਆ ਬਾਈਆਂ ਦੇ ਸਾਰੇ ਕੋਈ ਵਪਾਰ ਦਾ ਕੰਮ ਨਹੀਂ ਹੈਗਾਗਾ ਤੁਹਾਨੂੰ ਇੱਕ ਕਰ ਹੀ ਨਿਕਾ ਮਰਾਜ਼ ਨੇ ਪਸ਼ੂਆਂ ਦੇ ਵਿੱਚ ਤੀਜੇ ਸੂਏ ਇਹਨੇ ਸੂਣਾਗਾ ਤੇ ਸਾਫ ਸੁਧਰੀ ਝੋਟੀ ਹੈਗੀ ਠੰਡੀ ਸੀਲ ਹੈਗੀ ਤੇ ਕੱਦ ਦੇ ਵਿੱਚ ਵੀ ਚੰਗੀ ਆ ਵੇਲ ਵੀ ਚੰਗੀ ਆ ਹਫਤਾ ਤੱਕ ਤਕਰੀਬਨ ਇਹਦਾ ਬਾਕੀ ਆਗਾ ਤੇ ਪਹਿਲਾਂ ਵਾਲੇ ਸੋਇਆਂ ਦੇ ਵਿੱਚ ਵੀ ਬਾਈਆਂ ਨੇ ਦੁੱਧ ਦਾ ਚੋਇਆ ਹੈਗਾ ਤੇ ਬਾਕੀ ਜੋ ਡਿਟੇਲ ਆ ਉਹ ਸਾਰੀ ਤੁਹਾਨੂੰ ਆਪਾਂ ਲੈ ਕੇ ਦੇਵਾਂਗੇ ਵੀਡੀਓ ਦੇ ਵਿੱਚ ਐਂਡ ਤਾਈ ਜੁੜੇ ਰਹੋ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ ਤੇ ਰੇਟ ਵੀ ਵੀਡੀਓ ਦੇ ਵਿੱਚ ਹੀ ਹੋਊਗਾ ਉਸ ਤੋਂ ਬਾਅਦ ਤੁਹਾਨੂੰ ਪਤਾ ਔਰ ਕੇ ਦਿਖਾਵਾਂਗੇ ਜਿਹਨੂੰ ਵੀ ਇਹ ਝੋਟੀ ਪਸੰਦ ਆਉਂਦੀ ਆ ਤੁਸੀਂ ਆਪ ਦੀ ਫੁੱਲ ਤਸੱਲੀ ਕਰਕੇ ਸਕਰੀਨ ਦੇ ਉੱਤੇ ਨੰਬਰ ਚੱਲੀ ਆਉਂਦਾ ਇਸ ਨੰਬਰ ਤੇ ਤੁਸੀਂ ਗੱਲਬਾਤ ਕਰ ਸਕਦੇ ਹੋਗੇ ਬਾਕੀ ਇੱਥੇ ਆ ਕੇ ਤਸੱਲੀ ਕਰਿਓ ਕਈ ਵਾਰੀ ਵੀਡੀਓ ਦੇ ਵਿੱਚ ਜਾਨਵਰ ਉਨੀ ਦੱਖ ਨਹੀਂ ਦਿੰਦਾਗਾ ਤੇ ਇੱਥੇ ਆ ਕੇ ਫੁੱਲ ਤਸੱਲੀ ਕਰਕੇ ਫੇਰ ਤੁਸੀਂ ਝੋਟੀ ਨੂੰ ਖਰੀਦ ਸਕਦੇ ਹੋਗੇ ਤੇ ਆ ਜੋ ਥੋੜਾ ਆਪਾਂ ਜਿਆਦਾ ਸਮਾਂ ਨਹੀਂ ਲੈਂਦੇ ਤੇ ਬਾਈ ਨਾਲ ਆਪਾਂ ਸਾਰੀ ਗੱਲਬਾਤ ਕਰਾਉਨੇ ਆ ਤੇ ਸਾਰੀ ਆਪਾਂ ਡਿਟੇਲ ਲੈ ਕੇ ਦਿੰਨੇ ਹਾਂ ਹਾਂਜੀ ਬਾਈ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਬਾਈ ਆਪਣਾ ਨਾਮ ਦੱਸ ਦਿਓ ਮੇਰਾ ਨਾਮ ਹੈ ਜੀ ਮਨਵੀਰ ਸਿੰਘ ਪਿੰਡ ਹੈਗੇ ਜੀ ਆਪਣਾ ਠੂੜ ਜ਼ਿਲ੍ਹਾ ਲੁਧਿਆਣਾ ਤਹਿਸੀਲ ਹੈਗੀ ਜੀ ਜਗਰਾਉ ਠੀਕ ਆ ਬਾਈ ਤੇ ਜਿਹੜੀ ਆਪਾਂ ਬਾਈ ਇਹ ਝੋਟੀ ਵੇਚਣ ਲੱਗੇ ਆਂਗੇ ਆਪਣੇ ਘਰ ਦੇ ਵੀ ਆ ਇਹੇ ਹਾਂਜੀ ਹਾਂਜੀ ਆਪਣੇ ਘਰ ਦੀ ਜੋ ਟੀ ਹੈ ਤੀਜਾ ਸੂਰ ਸੂਣਾ ਹੋਣ ਜੀ ਨੇ ਨਾਲ ਇਹਦੀ ਮਾਂਖੜੀ ਜੀ ਦੇਖੋ ਠੀਕ ਆ ਇਹ ਮਾਂ ਇਹਦੀ ਕੋਈ ਹੈ ਹਾਂਜੀ ਹਾਂਜੀ ਇਹਦੇ ਥੱਲੇ 14 ਕਿਲੋ ਦੁੱਧ ਫੋਨ ਕੰਡੇ ਦਾ ਤਿਆਰ ਆ ਜੀ ਮਾਂ ਦੇ ਠੀਕ ਹੈ ਤੇ ਆਪਣਾ ਇਹਦੇ ਥੱਲੇੋਂ ਪਹਿਲੇ ਸੂਏ 10 ਲੀਟਰ ਦੇ ਦੂਜੇ ਸੂਏ ਸੂਏ 1.5 ਕਿਲੋ ਦੁੱਧ ਚੋਇਆ ਜਿਹੜੀ ਝੋਟੀ ਹੈ ਆਪਾਂ ਵੇਚਣੀ ਆ ਹਾਂਜੀ ਹਾਂਜੀ ਪਹਿਲੇ ਸੂਏ 10 ਲੀਟਰ ਜੋ ਆ ਹਾਂਜੀ ਦੂਜੇ ਸੂਏ 1.5 ਹਾਂਜੀ ਠੀਕ ਆ ਤੇ ਤੀਜੇ ਸੂਏ ਵੀ ਫਿਰ ਚੰਗੇ ਦੀ ਉਮੀਦ ਆ ਵਧੂਗੀ ਹਨਾ ਹਾਂਜੀ ਹਾਂਜੀ ਆਪਾਂ ਉਮੀਦ ਕਰਦੇ ਹਾਂ ਵੀ 13-14 ਲੀਟਰ ਤੱਕ ਬਾਦਸਾਗਤੀ ਬਾਕੀ ਸੇਵਾ ਤੇ ਹੁੰਦਾ ਹੈ ਨਾ ਹਾਂਜੀ ਹਾਂਜੀ ਠੀਕ ਹੈ ਤੇ ਦੁੱਧ ਕਿੰਨਾ ਘਟਾਵਾਂ ਦੇ ਗਈ ਸੀਗੀ ਇਹ ਦੁੱਧ ਦੇ ਦਿੰਦੀ ਹੈ ਸਾਢੇ 6-7 ਮਹੀਨੇ ਬਾਅਦ ਹੀ ਆਪ ਕੋ ਆਪਣੀ ਸੇਵਾ ਦੇ ਨਿਰਭਰ ਕਰਦਾ ਹੈ ਨਾ ਜੀ ਵੀ ਜੇ ਸਾਡੀ ਸੇਵਾ ਕਰਦੇ ਆਪ ਖਾਣਾ ਖੋਣੇ ਪੈਸੇ ਠੀਕ ਹੈ ਬਾਕੀ ਦਾ ਸਾਮ ਸੰਭਾਲ ਤੇ ਹੁੰਦਾ ਹੈ ਨਾ ਹਾਂਜੀ ਹਾਂਜੀ ਧਾਰ ਬਿਲਕੁਲ ਦੰਨੇ ਆ ਕੀ ਬੋਲੀ ਧਾਰ ਆਈ ਠੀਕ ਹੈ ਤੇ ਥਾਣਾ ਥੋਣਾ ਦੀ ਕਿਵੇਂ ਓਕੇ ਜੀ ਬਿਲਕੁਲ ਪੂਰੀ ਵਧੀਆ ਇੱਕ 23 ਭਰਦਾ ਵੀ ਥਾਣੇ ਤੇ ਪੇਸੇ 'ਚ ਫਰਕ ਨਹੀਂ ਹੈਗਾ ਠੀਕ ਹੈ ਤੇ ਜਿਹੜਾ ਇਹਦੇ ਸੀਮਨ ਲੱਗਿਆ ਵਾ ਉਹਦਾ ਕੁਝ ਪਤਾ ਵੀ ਕਿਹੜਾ ਲੱਗਿਆ ਵ ਹਾਂਜੀ ਹੁਣ ਇਹਦੇ ਮੈਸਟਰ ਮੂਲ 1145 ਸੀਮਨ ਰੱਖਿਆ ਹੋਇਆ ਆਪੇ ਕੱਟੀ ਹੈਗੀ ਹੈ ਜੀ ਸਰਕਾਰੀ ਸੀਮਨ ਦੀ ਹੈ ਆਪ ਸਰਕਾਰੀ ਦੀ ਹੈ ਹਾਂਜੀ ਹਾਂਜੀ ਠੀਕ ਹੈ ਤੇ ਭਾਈ ਆਪਾਂ ਮੁੱਲ ਇਹਦਾ ਕਿੰਨਾ ਰੱਖਦੇ ਆਂਗੇ ਮੁੱਲ ਦੇਖੋ ਵੀਰੇ 크라운 ਨੂੰ ਤਾਂ ਹਨਾ ਇੱਕ ਭਾਵੇਂ 35 ਕਰਾ ਲਓ ਇੱਕ 40 ਕਰਾ ਲਓ ਪਰ ਆਪਾਂ ਜਾਨੀ ਕਿ ਵੀ ਇੱਕ 30 ਦੀ ਦੇਵਾਂਗੇ ਹਾਂ ਮਾੜਾ ਮੋਟਾ ਮਾਨ ਤਣ ਵੀਰ ਭਾਈ ਆਊਗਾ ਕੋਈ ਉਹਦਾ ਆਪਾਂ ਮਾਨ ਤਣ ਜਰੂਰ ਕਰਾਂਗੇ ਠੀਕ ਆ 130 ਦੀ ਦੇਣੀ ਆ ਮਤਲਬ ਵੀ ਮੌਕੇ ਤੇ ਹੋ ਜੂ ਮਾਨਦਾਨ ਹਣਾ ਮੌਕੇ ਤੇ ਮਾਨਦਾਨ ਜ਼ਰੂਰ ਕਰਾਂਗੇ ਠੀਕ ਹੈ ਜੀ ਤੇ ਖੋਲਿਓ ਬਈ ਇਹ ਤਾਂ ਢੇੜਾ ਦਵਾ ਦੇ ਬਈ ਲੋ ਵੀ ਦੋਸਤੋ ਡਿਟੇਲ ਤੁਹਾਨੂੰ ਆਪਾਂ ਲੈਤੀ ਆ ਸਾਰੀ ਤੇ ਤੁਹਾਨੂੰ ਆਪਾਂ ਤੋੜ ਕੇ ਦਿਖਾਉਨੇ ਆ ਇੱਕ ਵਾਰੀ ਥੋੜਾ ਜਿਹਾ ਪਿੱਛੇ ਹੋ ਕੇ ਖੜਦੇ ਆ ਕਿਹੜੀ ਪਸ਼ੂ ਓਪਰੇ ਤੋਂ ਡਰ ਜਾਂਦਾਗਾ ਵੈਸੇ ਠੰਡੀ ਸੀ ਲੱਗੀ ਤੇ ਤੁਰਦੀ ਨੂੰ ਚੈੱਕ ਕਰ ਲਿਓ ਤੁਸੀਂ ਫੇਸ ਦੀ ਕੁਆਲਿਟੀ ਵੀ ਸੋਹਣੀ ਆ ਬਾਡੀ ਬੰਤਰ ਦੀ ਚੰਗੀ ਆ ਚੰਗੀ ਸਭੀ ਬਲੀ ਆਗੀ ਪੱਠ ਬੁੜੇ ਦੀ ਕੁਆਲਿਟੀ ਦੇਖ ਸਕਦੇ ਹੋ ਤੁਸੀਂ ਬਹੁਤ ਚੰਗੀ ਆ ਗਈ। ਸਨੱਕੀ ਝੋਟੀ ਆ ਗਈ ਪੂਰੀ, ਕੱਦ-ਗਾਠ ਵੀ ਚੰਗਾ, ਵੇਲ ਵੀ ਚੰਗੀ ਆ ਤੇ ਦੁੱਧ ਚੰਗੇ ਦੀ ਉਮੀਦ ਹੈ ਇਸ ਵਾਰੇ ਤੋਂ। ਤੇ ਥਾਣ ਲੇਵੇ ਦੀ ਸਾਫ਼ ਆ ਪੂਰੀ। ਤੇ ਰੇਟ ਤੁਹਾਨੂੰ ਦੱਸ ਹੀ ਦਿੱਤਾ 1:30 ਆ ਵਿੱਚੋਂ ਮਾੜਾ-ਮੋਟਾ ਮਾਨਤਾਣ ਹੋ ਜਾਊਗਾ। ਤੇ ਸਾਰੇ ਪੱਖਾਂ ਤੋਂ ਸਾਫ਼ ਸੁਥਰੀ ਆ, ਥਾਣ-ਧਣ ਵੀ ਬਹੁਤ ਚੰਗੇ ਆਗੇ। ਔਰ ਦੀ ਨੂੰ ਚੈੱਕ ਕਰ